ਸਤਿਕਾਰਯੋਗ ਹਰ ਸੰਗਤ ਜੀਓ, ਅੱਜ ਦੇ 9 ਸਾਵਣ ਦੇ ਸ਼ੁਭ ਦਿਹਾੜੇ ਦੀਆਂ ਅਕਾਲ ਪੁਰਖ ਪਰਮਾਤਮਾ ਨੂੰ, ਸਾਡੀ ਭੈਣ ਸੁੱਚੋ ਦਵਿੰਦਰ ਕੌਰ ਜੀ ਨੂੰ ਔਰ ਸਾਰੀ ਹਰ ਸੰਗਤ ਨੂੰ ਮੈਂ ਕੋਟਨ ਕੋਟ ਜਿਹੜੀ ਵਧਾਈ ਦਿੰਦਾ। ਅਸੀਂ ਕਿੱਡੇ ਭਾਗਾਂ ਵਾਲੇ ਹਾਂ, ਅਕਾਲ ਪੁਰਖ ਪਰਮਾਤਮਾ ਨੇ ਸਾਰੀ ਸੰਗਤ ਦੇ ਝੋਲੀ ਇੱਕ ਐਸਾ ਹੀਰਾ ਪਾਇਆ ਕਿ ਜਿਹੜਾ ਅੱਜ ਹਰ ਸੰਗਤ ਦੀ ਸੇਵਾ ਦੇ ਵਿੱਚ ਉਹ ਰੁੱਝਿਆ ਰਹਿੰਦਾ। ਸੋ ਬਹੁਤ ਬਹੁਤ ਧੰਨਵਾਦ ਉਸ ਪਰਮੇਸ਼ਰ ਜੀ ਦਾ। ਆਓ ਆਪਾਂ ਉਹ ਲਿਖਤ ਸਾਂਝੀ ਕਰੀਏ। ਭੈਣ ਦਵਿੰਦਰ ਕੌਰ ਜੀ ਦਾ ਜਿਹੜਾ ਜਾਮਾ ਸੀ ਪਹਿਲਾ, ਇੱਕ ਨਿੱਕੀ ਬੱਚੀ ਸੀ ਸ਼੍ਰੀ ਰਾਮਚੰਦਰ ਜੀ ਦੇ ਵੇਲੇ, ਜਦੋਂ ਸ਼੍ਰੀ ਰਾਮਚੰਦਰ ਜੀ ਨੇ ਬਨਵਾਸ ਲਈ ਜਾਣਾ ਸੀ, ਉਸ ਵੇਲੇ ਜਦੋਂ ਪਹਿਲਾ ਕਦਮ ਜਦੋਂ ਸ਼੍ਰੀ ਰਾਮਚੰਦਰ ਜੀ ਨੇ ਪੁੱਟਿਆ, ਤੇ ਉਸ ਵੇਲੇ ਜਿਹੜੀ ਨਿੰਨੀ ਛੋਟੀ ਬੱਚੀ ਸੀ ਭੈਣ ਦਵਿੰਦਰ ਕੌਰ, ਉਸ ਵੇਲੇ ਉਹਨਾਂ ਨੇ ਉਹਨਾਂ ਦਾ ਜਿਹੜਾ ਆਪਣਾ ਗੁੱਟ ਫੜਿਆ ਸੀਗਾ ਸ਼੍ਰੀ ਰਾਮਚੰਦਰ ਜੀ ਦਾ, ਉਹ ਕਿਵੇਂ ਖੇਲ ਹੋਈ, ਆਓ ਆਪਾਂ ਗ੍ਰੰਥ ਨੰਬਰ 21 ਦੀ ਲਿਖਤ ਸਾਂਝੀ ਕਰੀਏ। 14 ਜੇਠ ਦੀ ਲਿਖਤ ਆ। ਹਰ ਸੰਗਤ ਜੀਓ, ਧਿਆਨ ਦਿੰਦੇ ਰਹੋ। ਸੰਮਤ 5 ਕਹੇ ਜਿਸ ਵੇਲੇ ਰਾਮ ਪੁੱਟਿਆ ਕਦਮ। ਜਦੋਂ ਸ਼੍ਰੀ ਰਾਮਚੰਦਰ ਜੀ ਨੇ ਆਪਣਾ ਪਹਿਲਾ ਕਦਮ ਪੁੱਟਿਆ ਬਨਵਾਸ ਲਈ, ਬਨਵਾਸ ਵੱਲ ਉਠਾਈਆ, ਨੰਗੀ ਪੈਰੀ ਨਜ਼ਰੀ ਆਇਆ ਪਦਮ। ਜਦੋਂ ਪਹਿਲਾ ਕਦਮ ਪੁੱਟਿਆ, ਉਸ ਵੇਲੇ ਨੰਗੇ ਪੈਰ ਸਨ। ਉਸ ਵੇਲੇ ਪੈਰ ਦੇ ਵਿੱਚੋਂ ਇੱਕ ਪਦਮ ਨਜ਼ਰ ਆਇਆ ਰਾਮ ਦੇ ਚਰਨਾਂ ਤੋਂ। ਸਾਰੇ ਸੀਸ ਨਵਾਈਆ, ਸਭ ਦਾ ਕੰਬ ਗਿਆ ਬਦਨ, ਉਫ ਹਾਏ ਦੁਹਾਈਆ, ਰਾਮ ਛੱਡ ਗਿਆ ਵਤਨ, ਬੇਵਤਨ ਆਪਣਾ ਫੇਰਾ ਪਾਈਆ। ਸਭ ਦਾ ਉਸ ਵੇਲੇ ਜਿਹੜਾ ਬਦਨ ਵੀ ਜਿਹੜਾ ਕੰਬਿਆ, ਆਏ ਉਫ ਹਾਏ ਉਫ ਕਰਕੇ ਉਸ ਵੇਲੇ ਜਿਹੜੇ ਇਹ ਵੀ ਜਿਹੜੀ ਦੁਹਾਈ ਦਿੱਤੀ, ਜਿਹੜੇ ਉਸ ਵੇਲੇ ਉਸਦੇ ਉੱਥੇ ਸੀ, ਸਾਹਮਣੇ ਸੀਗੇ। ਛੋਟਾ ਬੱਚਾ ਜੋਗਾ, ਜਿਸਨੇ ਕਿਹਾ ਇੱਕ ਵਾਰੀ ਫੇਰ ਕਰ ਲਿਓ ਜਤਨ, ਸਾਰੇ ਸੀਸ ਨਿਵਾਈਆ, ਨੇਤਰ ਰੋਵੋ ਅਖਣ ਨੀਰ ਦਿਓ ਵਹਾਈਆ। ਇੱਕ ਉੱਥੇ ਛੋਟਾ ਬੱਚਾ ਸੀ ਜਿਹੜਾ ਜੋਗਾ ਸੀਗਾ ਉਸ ਦਾ ਨਾਮ, ਉਸ ਨੇ ਫਿਰ ਇਹ ਬੇਨਤੀ ਕੀਤੀ ਕਿ ਇੱਕ ਵਾਰ ਫਿਰ ਯਤਨ ਕਰ ਲਿਓ, ਸਾਰੇ ਸੀਸ ਨਿਵਾਓ ਉਸ ਵੇਲੇ ਰਾਮ ਨੂੰ।
ਰਾਮ ਸਾਡੇ ਆ ਜਾ ਵਤਨ, ਰਾਮ ਤੂੰ ਸਾਡੇ ਵਤਨ ਆ ਜਾ। ਕਿਨਾਰਾ ਤਟ ਸੁਹਾਈਆ, ਤੇਰੇ ਦੁਆਰੇ ਸਾਚੇ ਵਸਣ, ਅਯੋਧਿਆ ਸੋਭਾ ਪਾਈਆ। ਸਾਰੇ ਲੱਗ ਪਏ ਆਖਣ, ਉੱਚੀ ਸੋਭਾ ਪਾਈਆ। ਰਾਮ ਨੇ ਕਿਹਾ ਮੈਂ ਸਦਾ ਤੁਹਾਡਾ ਸਾਥਣ। ਬੇਨਤੀ ਕੀਤੀ ਰਾਮ ਨੂੰ ਕਿ ਨਹੀਂ ਜਾਣ ਦੀ, ਕਿ ਤੈਨੂੰ ਆਪਣਾ ਨਹੀਂ ਜਾਣ ਦੇਣਾ, ਜੇ ਤੂੰ ਜਾਣਾ ਤਾਂ ਤੂੰ ਸਾਡੇ ਵਤਨ ਆ ਜਾ। ਤੇ ਉਸ ਵੇਲੇ ਸ਼੍ਰੀ ਰਾਮਚੰਦਰ ਨੇ ਕਿਹਾ ਕਿ ਮੈਂ ਹਮੇਸ਼ਾ ਤੁਹਾਡੇ ਨਾਲ ਆ। ਧੁਰ ਦਾ ਸੰਗ ਬਣਾਈਆ, ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਸਚ ਕਰਨੀ ਕਾਰ ਕਮਾਈਆ। ਸੰਮਤ ਪੰਜ ਕਹੇ ਜੋ ਗੁਰਮੁਖ ਸੇਵਾ ਕਰਦੇ, ਦਿਵਸ ਰੈਣ ਸੇਵ ਕਮਾਈਆ। ਤੂੰ ਮੇਰਾ ਮੈਂ ਤੇਰਾ ਟੋਲਾ ਪੜਦੇ, ਸੋਹੰਗ ਰਾਗ ਅਗੰਮ ਅਥਾਈਆ। ਨਿਤ ਸਵੇਰੇ ਦਰਸ਼ਨ ਕਰਦੇ, ਸੰਧਿਆ ਵਜੇ ਵਧਾਈਆ। ਮਾਲਕ ਬਣ ਕੇ ਸਾਚੇ ਕਰਦੇ ਦਰਗਾਹ ਸਾਚੀ ਸੋਭਾ ਪਾਈਆ। ਮੰਜ਼ਲ ਉਸ ਅਗੰਮੀ ਚੜ੍ਹਦੇ, ਜਿੱਥੇ ਜਗੇ ਜੋਤ ਇਲਾਹੀਆ। ਸੰਮਤ ਪੰਜ ਕਹੇ ਰਾਮ ਨੇ ਪਹਿਲਾ ਕਦਮ ਪੁੱਟਿਆ, ਪਟਨੇ ਵਾਲਾ ਨਜ਼ਰੀ ਆਈਆ। ਜਦੋਂ ਪਹਿਲਾ ਕਦਮ ਪੁੱਟਿਆ ਫਿਰ ਕੌਣ ਨਜ਼ਰ ਆਇਆ? ਉਹ ਪਟਨੇ ਵਾਲਾ ਨਜ਼ਰ ਆਇਆ, ਗੋਬਿੰਦ ਪਾਤਸ਼ਾਹ। ਫੇਰ ਮੁੜਿਆ ਪੁੱਠਿਆਂ, 3.5 ਕਦਮ ਪੰਧ ਮੁਕਾਈਆ। ਜਦੋਂ ਪਹਿਲਾ ਕਦਮ ਪੁੱਟਿਆ, ਉਸ ਦੇ ਬਾਅਦ ਫੇਰ ਸ਼੍ਰੀ ਰਾਮਚੰਦਰ ਜੀ ਪਿੱਛੇ ਮੁੜੇ, ਪੁੱਠੇ ਮੁੜੇ ਆ। ਕਿਉਂ ਮੁੜਿਆ?
ਉਸ ਵੇਲੇ ਸੱਚ ਪ੍ਰੇਮ ਵਿੱਚ,
ਉਸ ਵੇਲੇ ਇੱਕ ਸੱਚ ਪ੍ਰੇਮ ਦੇ ਵਿੱਚ
ਨੰਨੀ ਬੱਚੀ ਫੜਿਆ ਗੁੱਟਿਆਂ,
ਇੱਕ ਸੱਚੀ ਬੱਚੀ ਸੀ ਉਸ ਵੇਲੇ, ਜਿਨ੍ਹਾਂ ਨੇ ਸ਼੍ਰੀ ਰਾਮਚੰਦਰ ਜੀ ਦਾ ਗੁੱਟ ਫੜਿਆ ਸੀ।
ਜਿਸ ਨੂੰ ਦਵਿੰਦਰ ਕਹਿ ਕੇ ਨਾਮ ਰਖਾਈਆ।
ਜੇ ਅੱਜ ਵੀ ਆਪਾਂ ਦੇਖੀਏ ਤਾਂ ਸਾਡੀ ਸੁੱਚੋ ਭੈਣ ਕੋਈ ਘੱਟ ਨਹੀਂ ਕਰਦੀ ਸਾਰੀ ਹਰ ਸੰਗਤ ਦੇ ਨਾਲ। ਜਦ ਵੀ ਸੰਗਤ ਆਪਣੇ ਫਿਰ ਦਰਬਾਰ 'ਚ ਜਾਂਦੀ ਆ ਤਾਂ ਉਸ ਮੇਰੀ ਭੈਣ ਨੂੰ ਦਿਨ ਨਹੀਂ ਵੇਖਦੀ, ਸ਼ਾਮ ਨਹੀਂ ਵੇਖਦੀ, ਰਾਤ ਨਹੀਂ ਵੇਖਦੀ, ਧੁੱਪ ਮੀਂਹ ਨਹੀਂ ਦੇਖਦੀ, ਤੇ ਮੇਰੀ ਭੈਣ ਸੇਵਾ ਦੇ ਵਿੱਚ ਲੱਗੀ ਰਹਿੰਦੀ ਹੈ। ਇਹ ਉਹ ਦਵਿੰਦਰ ਕੌਰ ਆ, ਜਦੋਂ ਸ਼੍ਰੀ ਰਾਮਚੰਦਰ ਜੀ ਨੇ ਕਦਮ ਪੁੱਟਿਆ ਸੀ, ਉਸ ਵੇਲੇ ਇਸ ਨੇ ਗੁੱਟ ਫੜਿਆ ਸੀਗਾ।
ਬਲਵਿੰਦਰ ਫੜ ਕੇ ਹੱਥ ਦੀ ਮੁੱਠਿਆਂ।
ਭੈਣ ਬਲਵਿੰਦਰ ਵੀ ਉਸ ਵੇਲੇ ਨਾਲ ਸੀ।
ਬਲਵਿੰਦਰ ਫੜ ਕੇ ਹੱਥ ਦੀ ਮੁੱਠਿਆਂ, ਉਂਗਲਾਂ ਲਈਆਂ ਦਬਾਈਆ।
ਉਸ ਵੇਲੇ ਵੀ ਭੈਣ ਬਲਵਿੰਦਰ ਜੀ ਨੇ ਵੀ ਕੀ ਕੀਤਾ ਸੀ? ਮੁੱਠੀਆਂ ਫੜ ਕੇ ਉਸ ਵੇਲੇ ਉਂਗਲਾਂ ਜਿਹੜੀਆਂ ਦਬਾਈਆਂ ਸੀ ਰਾਮ ਦੀਆਂ। ਕੀ ਕਿਹਾ ਉਂਗਲਾਂ ਫੜ ਕੇ?
ਸਾਨੂੰ ਦੇ ਦੇ ਖੁਸ਼ੀਆਂ, ਮਿਹਰ ਨਜ਼ਰ ਉਠਾਈਆ।
ਮੰਗ ਮੰਗ ਲਈ, ਤੂੰ ਚੱਲਿਆ, ਸਾਨੂੰ ਕੁਛ ਦੇ ਕੇ ਜਾ ਭੈਣ ਬਲਵਿੰਦਰ।
ਰਾਮ ਕਿਹਾ ਮੇਰੇ ਪੁੱਤਿਆਂ, ਤੁਹਾਡਾ ਰਾਮ ਹੋਵੇ ਸਹਾਈਆ।
ਉਸ ਵੇਲੇ ਸ਼੍ਰੀ ਰਾਮਚੰਦਰ ਜੀ ਨੇ ਫਿਰ ਕਿਹਾ ਕਿ ਮੇਰੇ ਬੱਚਿਓ, ਕਿ ਮੇਰੇ ਪੁੱਤਰੋ, ਤੁਹਾਡਾ ਰਾਮ ਜਿਹੜਾ ਉਹ ਸਹਾਈ ਹੋਵੇਗਾ।
ਫੜ ਕੇ ਗੋਬਿੰਦ ਚੁੱਕਿਆ, ਆਪਣੇ ਅੰਗ ਲਗਾਈਆ।
ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸੱਚ ਕਰਨੀ ਕਾਰ ਕਮਾਈਆ।
ਸਮਤ ਪੰਜ ਕਹੇ ਮੈਂ ਵੇਖਿਆ ਖੇਲ ਅਪਾਰਾ, ਅੰਪਰ ਅੰਪਰ ਦਿਆਂ ਜਨਾਈਆ।
ਉਸ ਵੇਲੇ ਜਿਹੜਾ ਛਿੰਝ ਸੰਮਤ ਪੰਜ ਹੈ, ਇਹਨਾਂ ਵੀ ਜਿਹੜਾ ਖੇਲ ਜਿਹੜਾ ਅਪਾਰਾ ਵੇਖਿਆ, ਇਹ ਕੀ ਜਨਾਈ ਕਰਾ ਰਿਹਾ ਹੁਣ ਦੁਬਾਰਾ।
ਜਿਸ ਵੇਲੇ ਰਾਮ ਨੇ ਪਿਛਾਂ ਪਰਤਿਆ ਦੁਬਾਰਾ, ਆਪਣਾ ਮੁਖ ਪਵਾਈਆ। ਉਸ ਵੇਲੇ ਜੋ ਧਰਮ ਦੀ ਧਾਰ ਹੁੰਦਾ ਸੀ ਸਚਿਆਰਾ, ਬ੍ਰਹਮ ਵਿਦਿਆ ਵਿੱਚ ਚਤੁਰਾਈਆ। ਉਸ ਕਰਕੇ ਨਿਮਸ਼ਕਾਰਾ ਸੀਸ ਦਿੱਤਾ ਨਵਾਈਆ।
ਉਸ ਵੇਲੇ ਇੱਕ ਧਰਮ ਧਾਰ ਦਾ ਇੱਕ ਸਚਿਆਰਾ ਹੁੰਦਾ ਸੀ, ਜਿਹੜਾ ਪਿਛਲਾ ਜਿਹੜਾ ਉਹਨਾਂ ਦਾ ਜਾਮਾ ਸਚਿਆਰਾ ਦਾ ਸੀ, ਹੁਣ ਉਹ ਸਾਡੇ ਜਿਹੜੇ ਸਾਹਿਬਜ਼ਾਦੇ ਅਮਰਜੀਤ ਸਿੰਘ ਦਾ ਜਿਹੜਾ ਦੁਬਾਰਾ ਉਹਨਾਂ ਦਾ ਜਨਮ ਹੋਇਆ, ਇਹ ਉਹ ਸਚਿਆਰਾ ਸੀ। ਉਸ ਵੇਲੇ ਉਹਨਾਂ ਨੇ ਨਮਸਕਾਰ ਕੀਤੀ।
ਰਾਮ ਆ ਵੇਖ ਰੋਂਦੇ ਯਾਰੋ ਯਾਰਾਂ, ਨੇਤਰ ਨੈਣਾ ਨੀਰ ਵਹਾਈਆ। ਰਾਮ ਨੇ ਕੀਤਾ ਅਗੰਮ ਇਸ਼ਾਰਾ, ਅੰਦਰੇ ਅੰਦਰ ਦਿੱਤਾ ਜਨਾਈਆ।
ਉਸ ਵੇਲੇ ਸਚਿਆਰੇ ਨੇ ਵੀ ਜਿਹੜਾ ਸੀ ਰਾਮ ਜੀ ਨੂੰ ਕਿਹਾ ਕਿ ਆਹ ਵੇਖ, ਸਾਰੇ ਇਹ ਰੋਂਦੇ ਆ। ਫਿਰ ਸ਼੍ਰੀ ਰਾਮਚੰਦਰ ਜੀ ਨੇ ਕੀ ਇਸ਼ਾਰਾ ਕੀਤਾ ਫਿਰ ਸਚਿਆਰੇ ਨੂੰ ਵੀ?
ਸਭ ਦਾ ਮਾਲਕ ਏਕ ਓੰਕਾਰਾ, ਇੱਕ ਇਕੱਲਾ ਸੋਭਾ ਪਾਈਆ।
ਕੀ ਦੱਸਿਆ ਉਸ ਵੇਲੇ ਕਿ ਸਭ ਦਾ ਮਾਲਕ ਕਿੰਨੇ ਆ? ਇੱਕ ਆ। ਜਿਹੜਾ ਉਹ ਮਾਲਕ ਆ,
ਜੋ ਕਲ ਕਲਕੀ ਲੇ ਅਵਤਾਰਾ।
ਕਿ ਜਿਹੜਾ ਸਭ ਦਾ ਮਾਲਕ ਆ, ਉਹ ਕਲਕੀ ਦਾ ਉਹ ਅਵਤਾਰ ਲਵੇਗਾ ਆਪਣਾ।
ਨੇਹਕਲੰਕ ਨਾਉ ਰਖਾਈਆ, ਉਹ ਤੁਹਾਡਾ ਬਣੇ ਸਹਾਰਾ।
ਕਿ ਜਿਹੜਾ ਉਹ ਇੱਕ ਓੰਕਾਰ ਆ, ਉਹ ਨੇਹਕਲੰਕ ਆ, ਤੁਹਾਡਾ ਮਤਲਬ ਉਹ ਕੀ ਬਣੂਗਾ? ਉਹ ਸਹਾਰਾ ਬਣੂਗਾ ਜਦ ਉਹ ਸਮਾਂ ਆਇਆ।
ਉਹ ਤੁਹਾਡਾ ਬਣੇ ਸਹਾਰਾ, ਸਿਰ ਆਪਣਾ ਹੱਥ ਰਖਾਈਆ।
ਆਪਣਾ ਸਿਰ ਉਸ ਵੇਲੇ ਤੁਹਾਡੇ ਹੱਥ 'ਚ ਰੱਖੇਗਾ, ਸਹਾਰਾ ਦੇਵੇਗਾ ਤੁਹਾਨੂੰ।
ਇਸੇ ਕਾਰਨ ਅਮਰਜੀਤ ਹੋਇਆ ਦੁਲਾਰਾ, ਗੋਬਿੰਦ ਮੇਲਾ ਸਹਿਜ ਸੁਭਾਈਆ। ਉਸ ਵੇਲੇ ਇਹਦੀਆਂ ਹੁੰਦੀਆਂ ਸੀ ਦੋ ਨਾਰਾਂ, ਜਗੀਰ ਕੌਰ ਮਨਜੀਤ ਰੂਪ ਵਟਾਈਆ।
ਉਸ ਵੇਲੇ ਜਿਹੜਾ ਸਚਿਆਰਾ ਸੀ, ਜਿਹੜੇ ਸਾਡੇ ਸਾਹਿਬਜ਼ਾਦੇ ਵੱਡੇ ਵੀਰ ਅਮਰਜੀਤ ਸਿੰਘ ਜੀ, ਉਹਨਾਂ ਦੇ ਉਸ ਵੇਲੇ ਦੋ ਨਾਰਾਂ ਹੁੰਦੀਆਂ ਸੀ, ਦੋ ਉਹਨਾਂ ਦੀਆਂ ਜਿਹੜੀਆਂ।
ਏਣਾ ਸਮਝਿਆ ਨਾ ਕੋਈ ਇਸ਼ਾਰਾ, ਸੀਸ ਜਗਦੀਸ਼ ਨਾ ਕੋਈ ਨਿਵਾਈਆ।
ਜਦੋਂ ਉਸ ਵੇਲੇ ਇਹਨਾਂ ਨੂੰ ਇਸ਼ਾਰਾ ਕੀਤਾ, ਉਸ ਵੇਲੇ ਇਹਨਾਂ ਨੂੰ ਸਮਝ ਨਾ ਆਈ, ਉਹ ਸੀਸ ਹੈ ਜਿਹੜਾ ਜਗਦੀਸ਼ ਨੂੰ ਨਹੀਂ ਨਿਵਾਇਆ।
ਰਾਮ ਕਿਹਾ ਸਾਡਾ ਕਰ ਸ਼ੁਕਰ, ਸ਼ੁਕਰਾਨਾ ਤੁਰ ਦਰਗਾਹੀਆ। ਜਿਸ ਨੇ ਆਪਣੀ ਧਾਰੋਂ ਆਉਣਾ ਉੱਤਰ, ਉੱਤਰ ਪੂਰਬ ਪੱਛਮ ਦੱਖਣ ਨਜ਼ਰ ਕਿਸੇ ਨਾ ਆਈਆ। ਉਸ ਦਾ ਗੋਬਿੰਦ ਹੋਣਾ ਪੁੱਤਰ।
ਜਿਹੜਾ ਉਹ ਨੇਹਕਲੰਕ ਕਲਕੀ ਅਵਤਾਰ ਲਵੇਗਾ, ਉਸ ਦਾ ਇੱਕ ਗੋਬਿੰਦ ਜਿਹੜਾ ਪੁੱਤਰ, ਉਸ ਦਾ ਪੁੱਤਰ ਵੀ ਹੋਵੇਗਾ।
ਸੂਰਵੀਰ ਵਡਿਆਈਆ, ਸਭ ਨੂੰ ਆਵੇ ਗੋਦੀ ਚੁੱਕਣ ਆਪਣਾ ਫੇਰਾ ਪਾਈਆ। ਜਿਸ ਵੇਲੇ ਕਲਯੁਗ ਪੈਂਡਾ ਹੋਵੇ ਮੁੱਕਣ, ਆਪਣਾ ਪੰਧ ਮੁਕਾਈਆ।
ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸੱਚ ਕਰਨੀ ਕਾਰ ਕਮਾਈਆ।
ਜਿਸ ਵੇਲੇ ਰਾਮ ਨੇ ਕਦਮ ਅੱਗੇ ਲਾਏ ਨੌ, ਪੈਰ ਪੈਰ ਨਾਲ ਬਦਲਾਈਆ। ਫੇਰ ਪਿੱਛਾ ਵੇਖਿਆ ਭੌਂ, ਨੈਣ ਨੈਣ ਆਪ ਉਠਾਈਆ।
ਜਦੋਂ ਨੌ ਕਦਮ ਚੱਲ ਕੇ ਸ਼੍ਰੀ ਰਾਮਚੰਦਰ ਜੀ ਨੇ ਫੇਰ ਪਿਛਾਂ ਵੇਖਿਆ,
ਅੰਤਰ ਅੰਤਰ ਆਇਆ ਚਾਉ, ਖੁਸ਼ੀ ਖੁਸ਼ੀ ਵਿੱਚੋਂ ਪ੍ਰਗਟਾਈਆ। ਸਾਰੇ ਪ੍ਰਭ ਦੇ ਢੋਲੇ ਗਾਓ, ਸੋਹਣਾ ਰਾਗ ਇਲਾਹੀਆ।
ਜਦੋਂ ਰਾਮਚੰਦਰ ਜੀ ਬਨਵਾਸ ਤੇ ਚਲੇ ਗਏ, ਕਦਮ ਪੱਟਿਆ ਪਹਿਲਾ, ਨੌ ਕਦਮ ਜਾਣ ਤੋਂ ਬਾਅਦ ਜਦੋਂ ਪਿੱਛੇ ਮੁੜ ਕੇ ਦੇਖਿਆ, ਜਿਹੜੀਆਂ ਉਸ ਵੇਲੇ ਭੈਣ ਭਰਾ, ਜਿਹੜੀ ਸੰਗਤ ਸੀ, ਪਰਿਵਾਰ ਸੀ, ਉਹਨਾਂ ਨੂੰ ਫਿਰ ਕੀ ਕਿਹਾ ਉਹਨਾਂ ਨੂੰ ਕਿ ਅੰਤਰ ਅੰਦਰ ਉਹਨਾਂ ਚਾਉ ਆਇਆ ਕਿ ਸਾਰੇ ਪ੍ਰਭ ਦੇ ਢੋਲੇ ਗਾਓ,
ਸੋਹਣਾ ਰਾਗ ਇਲਾਹੀਆ। ਘਰਾਂ ਨੂੰ ਜਾਣਾ ਨਾਲ ਚਾਉ, ਗਮੀ ਰਹਿਣ ਕੋਈ ਨਾ ਪਾਈਆ।
ਸਾਰੇ ਆਪਣੇ ਆਪਣੇ ਘਰ ਜਿਹੜਾ ਉਹ ਪਿਆਰ ਨਾਲ ਚਲੇ ਜਾਇਓ, ਕੋਈ ਗਮੀ ਜਿਹੜਾ ਕੋਈ ਆਪਣੇ ਮਨ ਦੇ ਵਿੱਚ ਕੋਈ ਗੱਲ ਨਾ ਰੱਖ ਲਿਓ ਕਿ ਸਾਡਾ ਅੱਜ ਰਾਮ ਜਾ ਰਿਹਾ, ਸਾਡਾ ਰਾਮ ਚੱਲਿਆ ਅੱਜ।
ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸਚ ਕਰਨੀ ਕਾਰ ਕਮਾਈਆ।
ਉਸ ਵੇਲੇ ਅਯੋਧਿਆ ਵਿੱਚ ਇੱਕ ਹੁੰਦਾ ਸੀ ਅਤੀਤ,
ਤ੍ਰੈ ਗੁਣ ਦਾ ਡੇਰਾ ਢਾਈਆ।
ਉਸ ਵੇਲੇ ਇੱਕ ਅਯੋਧਿਆ ਵਿੱਚ ਇੱਕ ਅਤੀਤ ਵੀ ਹੁੰਦਾ ਸੀ, ਉਹ ਤ੍ਰੈ ਗੁਣਾਂ ਤੋਂ ਜਿਹੜਾ ਬਾਹਰ ਸੀ।
ਰਾਮ ਨਾਲ ਉਸ ਦੀ ਪਰੀਤ।
ਅਯੋਧਿਆ ਵਿੱਚ ਉਸ ਨਾਲ ਉਸ ਦੀ ਇੱਕ ਰਾਮ ਨਾਲ ਉਹਦੀ ਪ੍ਰੀਤ ਸੀ। ਕਿਹਦੀ ਸੀ? ਜਿਹੜਾ ਉਹ ਅਤੀਤ ਸੀ, ਜਿਹੜਾ ਉਹਦਾ ਪ੍ਰੇਮ ਸੀ ਸ਼੍ਰੀ ਰਾਮਚੰਦਰ ਜੀ ਨਾਲ।
ਤਿੰਨਾਂ ਵੇਰਾਂ ਰੋਜ਼ ਮਿਲ ਕੇ ਝੱਟ ਲੰਘਾਈਆ।
ਤਿੰਨ ਵਾਰਾਂ ਰੋਜ਼ ਜਿਹੜਾ ਉਹ ਸ਼੍ਰੀ ਰਾਮਚੰਦਰ ਨੂੰ ਉਹ ਅਤੀਤ ਮਿਲਦਾ ਸੀ, ਉਹ ਵੀਰ ਨੂੰ ਮਿਲਦਾ ਸੀ।
ਰਾਮ ਹੱਥ ਰੱਖ ਕੇ ਸੀਸ, ਸਿਰ ਛਾਤੀ ਨਾਲ ਟਕਾਈਆ।
ਜਿਹੜਾ ਉਹ ਅਤੀਤ ਸੀ, ਉਸ ਵੇਲੇ ਸ਼੍ਰੀ ਰਾਮਚੰਦਰ ਜੀ ਉਸ ਨੂੰ ਪਿਆਰ ਦਿੰਦੇ ਸੀ, ਉਹਦੇ ਸਿਰ ਤੇ ਹੱਥ ਰੱਖ ਕੇ ਉਸ ਨੂੰ ਆਪਣੀ ਛਾਤੀ ਨਾਲ ਵੀ ਲਾਉਂਦੇ ਸੀ। ਉਹ ਕਿਹੜਾ ਵੀਰ ਸੀ?
ਖੁਸ਼ੀ ਨਾਲ ਕਿਹਾ ਮੈਂ ਕਰਾਂ ਬਖਸ਼ੀਸ਼, ਰਹਿਮਤ ਝੋਲੀ ਪਾਈਆ।
ਫਿਰ ਉਹ ਰਹਿਮਤ ਝੋਲੀ ਪਾਈ ਉਸ ਵੀਰ ਨੂੰ।
ਜਿਸ ਵੇਲੇ ਮੇਰਾ ਆਵੇ ਰਾਮ ਆਵੇ ਜਗਦੀਸ਼, ਕੀ ਬਖਸ਼ਿਸ਼ ਕੀਤੀ ਉਸ ਵੀਰ ਦੇ ਉਹ ਅਤੀਤ ਹੈ ਜਿਹਦਾ ਜਿਹੜਾ ਤ੍ਰੈ ਗੁਣਾਂ ਤੋਂ ਬਾਹਰ ਉਸ ਦਾ ਜਿਹੜਾ ਡੇਰਾ ਸੀ ਉਸ ਵੇਲੇ, ਕਿ ਉਹ ਫਿਰ ਕੀ ਬਖਸ਼ਿਸ਼ ਕੀਤੀ ਸ਼੍ਰੀ ਰਾਮਚੰਦਰ ਜੀ ਨੇ, ਕੀ ਕਿਹਾ ਕਿ ਜਦੋਂ ਮੇਰਾ ਰਾਮਾਂ ਦਾ ਰਾਮ ਮਾਤ ਲੋਕ ਦੇ ਵਿੱਚ ਵੇਸ ਵਟਾਵੇਗਾ।
ਲੋਕ ਮਾਤ ਵੇਸ ਵਟਾਈਆ, ਗੋਬਿੰਦ ਧਾਰ ਬਦਲ ਕੇ ਰੀਤ, ਲੇਖਾ ਜਾਣੇ ਥਾਉ ਥਾਈਆ, ਤੇਰਾ ਨਾਉ ਹੋਵੇ ਸੁਰਜੀਤ।
ਤੇਰਾ ਨਾਮ ਕੀ ਹੋਊਗਾ? ਸੁਰਜੀਤ ਸਿੰਘ ਹੋਊਗਾ। ਸਾਡੇ ਸਤਿਕਾਰਯੋਗ ਸਾਡੇ ਸਾਹਿਬਜ਼ਾਦੇ ਸੁਰਜੀਤ ਸਿੰਘ ਜੀ ਸੁਰਜੀਤ, ਜਿਹੜਾ ਉਹਨਾਂ ਦਾ ਲੇਖਾ ਸੀ ਉਹ ਪਿਛਲੇ ਸ਼੍ਰੀ ਰਾਮਚੰਦਰ ਵੇਲੇ ਵੀ ਸੀਗਾ।
ਤੇਰਾ ਨਾਮ ਹੋਵੇ ਸੁਰਜੀਤ, ਸਿੰਘ ਸਾਹਿਬ ਦੇਵੇ ਸ਼ਰਨਾਈਆ, ਕਿਸੇ ਕੋਲੋਂ ਮੰਗਣੀ ਨਾ ਪਏ ਭੀਖ।
ਜਦ ਉਹ ਰਾਮਾਂ ਦਾ ਰਾਮ ਅਕਾਲ ਪੁਰਖ ਮਾਤ ਲੋਕ ਚ ਆਇਆ, ਉਸ ਵੇਲੇ ਜਿਹੜਾ ਪ੍ਰਮਾਤਮਾ ਆ ਉਹ ਤੁਹਾਨੂੰ ਆਪਣੀ ਸ਼ਰਨਾਈ ਦੇਵੇਗਾ। ਉਸ ਵੇਲੇ ਫਿਰ ਕਿਸੇ ਤੋਂ ਭੀਖ ਮੰਗਣੀ ਨਹੀਂ ਪੈਣੀ।
ਮੇਰ ਨਜ਼ਰ ਇੱਕ ਇੱਕ ਉਠਾਈਆ, ਫੇਰ ਰਾਮ ਨੇ ਨਿਗਾਹ ਮਾਰ ਕੇ ਕਿਹਾ ਮੈਂ ਕਰਾਂ ਤਸਦੀਕ, ਸ਼ਹਾਦਤ ਇੱਕ ਭੁਗਤਾਈਆ।
ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸਦ ਆਪਣਾ ਰੰਗ ਰੰਗਾਈਆ। ਸੋ ਪਿਆਰੀ ਹਰ ਸੰਗਤ ਜੀ, ਇਸੇ ਤਰ੍ਹਾਂ ਜਿਹੜਾ ਇਹ ਲੇਖ ਅੱਗੇ ਭੈਣ ਗੁਰਦਰਸ਼ਨ ਕੌਰ ਦਾ ਵੀ ਚੱਲਦਾ, ਆਪਾਂ ਉਹ ਵੀ ਥੋੜ੍ਹੀਆਂ ਲਾਈਨਾਂ ਸਾਂਝੀ ਕਰਾਂਗੇ।
ਰਾਮ ਨੇ ਕਿਹਾ ਤੇਰਾ ਲੈਣਾ ਮੇਰਾ ਉਧਾਰ, ਸੱਚ ਦਿਆਂ ਸੰਜਾਈਆ, ਤੇਰਾ ਨਾਮ ਹੋਣਾ ਜੁਝਾਰ।
ਕੀ ਉਸ ਵੇਲੇ ਦੱਸਿਆ ਕਿ ਤੇਰਾ ਜਿਹੜਾ ਪਹਿਲਾਂ ਕਿਹੜਾ ਨਾਮ ਹੋਵੇਗਾ? ਜੁਝਾਰ ਹੋਵੇਗਾ।
ਤੇਰਾ ਨਾਮ ਹੋਣਾ ਜੁਝਾਰ, ਜੂਝ ਕੇ ਦੇਣਾ ਵਖਾਈਆ।
ਉਸ ਵੇਲੇ ਦਾ ਵੀ ਜਿਹੜਾ ਵੇਰਵਾ, ਜਿਹੜਾ ਦਸਵੇਂ ਪਾਤਸ਼ਾਹ ਜੀ ਦਾ ਵੇਲਾ ਜਿਹੜਾ ਵੇਰਵਾ, ਉਹ ਵੀ ਜਿਹੜਾ ਸ਼੍ਰੀ ਰਾਮਚੰਦਰ ਨੇ ਇਸ ਦੇ ਵਿੱਚ ਦੱਸਿਆ।
ਫਿਰ ਪੁਰਖ ਅਕਾਲ ਪਾਵੇ ਸਾਰ।
ਫਿਰ ਪੁਰਖ ਅਕਾਲ ਪਰਮਾਤਮਾ ਜਦੋਂ ਆਇਆ, ਉਸ ਵੇਲੇ ਤੂੰ ਉਸਦੀ ਸ਼ਰਨਾਈ ਹੋਵੇਗਾ।
ਪੁਰਖ ਅਕਾਲ ਪਾਵੇ ਸਾਰ, ਦੀਨ ਦਿਆਲ ਦਇਆ ਕਮਾਈਆ, ਮਾਤ ਲੋਕ ਕਰ ਉਜਿਆਰ, ਸਿਰ ਆਪਣਾ ਹੱਥ ਟਿਕਾਈਆ, ਪਿਛਲਾ ਲੇਖਾ ਲੈ ਵਿਚਾਰ, ਜੁਗ ਚੌਕੜੀ ਖੋਜ ਖੁਜਾਈਆ, ਬਲ ਬਾਵਨ ਪਾਵੇ ਸਾਰ।
ਸਤਜੁਗ ਆਪਣਾ ਰੰਗ ਰੰਗਾਈਆ, ਜਿਸ ਕੰਨਿਆ ਕੀਤਾ ਪਿਆਰ। ਉਸ ਵੇਲੇ ਵੀ, ਜਦੋਂ ਦਸਮ ਪਾਤਸ਼ਾਹ ਵੇਲੇ ਵੀ ਜਿਹੜੀ ਕੰਨਿਆ ਨੇ ਉਸ ਵੇਲੇ ਪਿਆਰ ਕੀਤਾ ਸੀ। ਜਿਸ ਕੰਨਿਆ ਕੀਤਾ ਪਿਆਰ, ਭੋਜਨ ਭਾਵ ਵਿੱਚ ਵਡਿਆਈਆ, ਉਸ ਦਾ ਲੇਖਾ ਤੇਰੇ ਨਾਲ ਸੰਸਾਰ, ਉਸ ਦਾ ਲੇਖਾ ਤੇਰੇ ਨਾਲ ਸੰਸਾਰ, ਨਾਤਾ ਮੇਲੇ ਸਹਿਜ ਸੁਭਾਈਆ। ਇਸੇ ਕਾਰਨ ਗੁਰਦਰਸ਼ਨ ਬਣੀ ਧਰਮ ਦੀ ਨਾਰ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ। ਦੇਵਨ ਹਾਰਾ ਸਾਚਾ ਵਰ ਸਦ ਆਪਣਾ ਰੰਗ ਰੰਗਾਈਆ। ਸੋ ਹਰ ਸੰਗਤ ਜੀਓ, ਇਹ ਆਪ ਜੀ ਨੇ ਜੋ ਅੱਜ ਲੇਖ ਸੁਣਿਆ, ਇਹ ਉਸ ਵੇਲੇ ਸ਼੍ਰੀ ਰਾਮਚੰਦਰ ਜੀ ਵੇਲੇ, ਉਸ ਵੇਲੇ ਜਿੰਨਾ ਵੀ ਪਰਿਵਾਰ ਉਸ ਵੇਲੇ ਸ਼੍ਰੀ ਰਾਮਚੰਦਰ ਜੀ ਦੇ ਕੋਲ ਖੜਾ ਸੀ, ਇਹ ਜਿਹੜੀ ਆਪ ਜੀ ਨੇ ਲਿਖਤ ਸੁਣੀ ਹੈ, ਸਾਰੇ ਪਰਿਵਾਰ ਦਾ ਜਿਹੜਾ ਵੇਰਵਾ ਇਸ ਬਾਣੀ ਦੇ ਵਿੱਚ ਆਉਂਦਾ। ਜਿਹੜਾ ਅੱਜ ਪਰਿਵਾਰ ਅਕਾਲ ਪੁਰਖ ਪਰਮਾਤਮਾ ਦਾ ਜਿਹੜਾ ਅੱਜ ਹੈਗਾ, ਉਹੀ ਪਰਿਵਾਰ ਉਸ ਵੇਲੇ ਸ਼੍ਰੀ ਰਾਮਚੰਦਰ ਦੇ ਵੇਲੇ ਸੀਗਾ। ਉਸ ਦੇ ਵਿੱਚ ਛੇ ਬੱਚਿਆਂ ਦਾ ਜਿਹੜਾ ਵੇਰਵਾ ਵੀ ਆਉਂਦਾ, ਜਿਹਦੇ ਵਿੱਚ ਆਪ ਜੀ ਨੂੰ ਪਤਾ ਹੀ ਆ ਕਿ ਬੱਚਿਆਂ ਦਾ ਜਿਹੜਾ ਵੀਰਾਂ ਦਾ, ਭੈਣਾਂ ਦਾ ਜਿਹੜਾ ਪਰਿਵਾਰ ਆ, ਉਹਨਾਂ ਦੇ ਵੀ ਛੇ ਬੱਚਿਆਂ ਦਾ ਪਰਿਵਾਰ ਦਾ ਜਿਹੜਾ ਨਾਂ ਸਾਰਾ ਦੇ ਵਿੱਚ ਆਉਂਦਾ। ਸੋ ਦਾਸ ਖਿਮਾ ਚਾਹੁੰਦਾ, ਹਰ ਬਾਣੀ ਸਾਂਝੀ ਕਰਦੇ ਆ, ਦਾਸ ਤੋਂ ਅਨੇਕਾਂ ਗਲਤੀਆਂ, ਮੈਂ ਹਯੂਰ ਸ਼ਹਿਨਸ਼ਾਹ ਦੇ ਚਰਨਾਂ ਦੇ ਪਾਸੋਂ, ਸਾਰੀ ਹਰ ਸੰਗਤ ਦੇ ਪਾਸੋਂ ਮਾਫੀ ਚਾਹਾਂਗਾ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।